simran ਕਰਨ ਤੋਂ ਬਾਅਦ ਜੋ ਆਪਾਂ ਰਸਨਾ ਤੋਂ ਗੁਰਮੰਤਰ ਨੂੰ ਦ੍ਰਿੜ ਕਰਦੇ ਹਾਂ, ਉਹ ਕਰਨ ਤੋਂ ਬਾਅਦ ਆਪਾਂ ਕੀ ਕਰਨਾ ਆ? ਆਪਣੀ ਜੋ ਸੁਰਤੀ ਹੈ ਉਹ ਕੰਨਾਂ ਦੇ ਵਿੱਚ ਰੱਖਣੀ। simran ਕਰਨ ਤੋਂ ਬਾਅਦ ਜਦੋਂ ਆਪਾਂ ਧਿਆਨ ਦੇ ਵਿੱਚ ਬੈਠ ਜਾਣਾ, ਸਾਨੂੰ ਕੋਈ ਫੁਰਨਾ ਨਹੀਂ ਆਉਣਾ ਚਾਹੀਦਾ। ਜੇ ਫੁਰਨਾ ਆਉਂਦਾ ਆ ਤਾਂ ਆਪਾਂ ਪਹਿਲਾਂ ਬੋਲ ਕੇ ਅਭਿਆਸ ਕਰ ਲੈਣਾ। ਮਨ ਦੀ ਖੁਮਾਰੀ ਚੜ੍ਹ ਗਈ ਆ ਤਾਂ ਆਪਾਂ ਧਿਆਨ ਦੇ ਵਿੱਚ ਬੈਠ ਕੇ ਸੁਰਤੀ ਨੂੰ ਕੰਨਾਂ ਦੇ ਵਿੱਚ ਰੱਖਣਾ, ਦੁਨਿਆਵੀ ਫੁਰਨਾ ਕੋਈ ਨਾ ਆਵੇ। ਤੇ ਜੇ ਸਾਨੂੰ ਕੋਈ ਦੁਨਿਆਵੀ ਫੁਰਨਾ ਆਉਂਦਾ ਵੀ ਆ ਤਾਂ ਥੋੜ੍ਹਾ ਜਿਹਾ ਸਵਾਸ ਰੋਕ ਲੈਣਾ, ਫਿਰ ਛੱਡ ਦੇਣਾ, ਜ਼ਿਆਦਾ ਨਹੀਂ ਰੋਕਣਾ। ਜਦੋਂ ਥੋੜ੍ਹਾ ਜਿਹਾ ਸਵਾਸ ਆਪਾਂ ਰੋਕਣਾ ਆ, ਉਦੋਂ ਅਨਹਦ ਸ਼ਬਦਾਂ ਨੂੰ ਸੁਣਨਾ, ਤਾਂ ਜੋ ਸਾਡੀ ਜੋ ਸੁਰਤੀ ਆ, ਕਨੈਕਸ਼ਨ ਆ, ਉਹ ਮਾਲਕ ਦੀ ਆਵਾਜ਼ ਦੇ ਨਾਲ ਜੁੜ ਜਾਵੇ। ਇਸ ਆਵਾਜ਼ ਨੂੰ ਬੜੇ ਹੀ ਪ੍ਰੇਮ ਦੇ ਨਾਲ, ਧਿਆਨ ਦੇ ਨਾਲ, ਬੜੇ ਹੀ ਸਹਿਜ ਦੇ ਨਾਲ ਸੁਣਨਾ ਆ। ਇਹ ਕੋਈ ਛੋਟੀ ਮੋਟੀ ਆਵਾਜ਼ ਨਹੀਂ ਹੈ। ਹੁਣ ਕਈ ਵਾਰ ਬਹੁਤੇ ਜੀਵਾਂ ਨੂੰ ਇਹ ਸ਼ਬਦ ਸੁਣਦੇ ਸੁਣਦੇ ਖਿੱਚ ਪੈਣੀ ਸ਼ੁਰੂ ਹੋ ਜਾਂਦੀ ਕਿ ਸਾਡੇ ਤਾਂ ਜੀ ਖਿੱਚ ਪੈ ਗਈ। ਉਹ ਕੀ ਹੁੰਦਾ ਕਿ ਹਜੇ ਸੁਰਤੀ ਇਕਾਗਰ ਹੀ ਨਹੀਂ ਹੋਈ, ਵਿਚਾਰਾਂ ਦੇ ਵਿੱਚ ਆ, ਜਾਂ ਆਪਾਂ ਇਹਨਾਂ ਸ਼ਬਦਾਂ ਨੂੰ ਸੁਣਨ ਵਾਸਤੇ ਬੜਾ ਜ਼ੋਰ ਲਾਉਂਦੇ ਕਿ ਸਾਨੂੰ ਇਹ ਉੱਚੀ ਸੁਣਾਈ ਦੇਣ। ਜੇ ਸਾਨੂੰ ਨਹੀਂ ਸੁਣਾਈ ਦਿੰਦੇ ਤਾਂ ਆਪਾਂ ਜ਼ੋਰ ਲਾਉਂਦੇ ਹਾਂ, ਪਰ ਇਹ ਬੜੇ ਹੀ ਸਹਿਜ ਦੇ ਵਿੱਚ ਚੱਲਦੀ ਪਈ ਆ। ਜੇ ਅਸੀਂ ਸਹਿਜ ਵਿੱਚ ਜਾਵਾਂਗੇ ਤਾਂ ਸਾਨੂੰ ਸੁਣਾਈ ਦੇਵੇਗੀ। ਤਾਂ ਕਰਕੇ ਇਹਨੂੰ ਸੁਣਨ ਲੱਗਿਆਂ, ਇਹਨਾਂ ਸ਼ਬਦਾਂ ਦੇ ਵਿੱਚ ਧਿਆਨ ਲਗਾਉਣ ਲੱਗਿਆਂ ਕਿਸੇ ਵੀ ਤਰ੍ਹਾਂ ਦੀ ਕੋਈ ਖਿੱਚ ਜਾਂ ਤਿਊੜੀ ਨਹੀਂ ਪਾਉਣੀ। ਜੇ ਆਪਾਂ ਖਿੱਚ ਪਾ ਕੇ ਜ਼ੋਰ ਲਾ ਕੇ ਸੁਣਦੇ ਹਾਂ ਤਾਂ ਇਸ ਤਰ੍ਹਾਂ ਆਪਾਂ ਇਸ ਆਵਾਜ਼ ਨੂੰ ਨਹੀਂ ਸੁਣਨਾ। ਹੁਣ ਆਪਾਂ ਜਦੋਂ ਬਾਹਰੀ ਆਵਾਜ਼ਾਂ ਸੁਣਦੇ ਹਾਂ, ਕਿਸੇ ਨਾਲ ਗੱਲ ਕਰਦੇ ਹਾਂ, ਉਦੋਂ ਨਹੀਂ ਖਿੱਚ ਪੈਂਦੀ, ਪਈ ਆਪਣੇ ਉਦੋਂ ਖਿੱਚ, ਬਸ ਉਸੇ ਤਰ੍ਹਾਂ ਸੁਣਨਾ। ਜਿੱਦਾਂ ਮੰਨ ਲਓ ਹੁਣ ਆਪਾਂ ਇੱਥੇ ਕਮਰੇ 'ਚ ਬੈਠੇ ਹਾਂ, ਆਪਾਂ ਨੂੰ ਬਾਹਰੋਂ ਕੋਈ ਆਵਾਜ਼ ਸੁਣਾਈ ਦਿੰਦੀ, ਆਪਾਂ ਖਿੱਚ ਥੋੜ੍ਹੀ ਕੋਈ ਪਾਈ ਆ, ਕੋਈ ਤਿਊੜੀ ਥੋੜ੍ਹੀ ਪਾਈ, ਕੋਈ ਜ਼ੋਰ ਥੋੜ੍ਹੀ ਲਾਇਆ, ਉਹ ਸਹਿਜ ਸੁਭਾਅ ਆ ਕੇ ਆਪਣੇ ਕੰਨਾਂ 'ਚ ਪੈ ਗਈ। ਇਸੇ ਤਰ੍ਹਾਂ ਆਪਾਂ ਇਸ ਆਵਾਜ਼ ਨੂੰ ਸੁਣਨਾ ਹੈ। ਬਸ ਆਪਾਂ ਆਪਣੇ ਵੱਲੋਂ ਕੋਈ ਜ਼ੋਰ ਨਹੀਂ ਲਾਉਣਾ। ਪਰ ਫੇਰ ਵੀ ਜੇ ਤੋਂ ਇਲਾਵਾ ਕੋਈ ਖਿੱਚ ਪੈਂਦੀ ਆ, ਕੋਈ ਜ਼ੋਰ ਲੱਗਦਾ ਆ, ਸੁਰਤੀ ਨਹੀਂ ਇਕਾਗਰ ਹੁੰਦੀ, ਤਾਂ ਇਹਦੇ ਲਗਾਤਾਰ ਅਭਿਆਸ ਦੇ ਨਾਲ ਹੌਲੀ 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 ਇਹ ਆਪਣੇ ਆਪ ਠੀਕ ਹੋ ਜਾਣਾ। ਹੁਣ ਇਹ ਤਾਂ ਆਵਾਜ਼ ਹੀ ਅਜਿਹੀ ਆ ਕਿ ਸਾਡੇ ਪੂਰੇ ਸਰੀਰ ਨੂੰ ਐਨ ਗਿੱਲੇ ਕੱਪੜਾ, ਜਿੱਦਾਂ ਗਿੱਲਾ ਕੱਪੜਾ ਭਾਰਾ ਹੁੰਦਾ ਆ, ਜਦੋਂ ਸੁੱਕ ਜਾਂਦਾ ਤਾਂ ਹਲਕਾ ਹੋ ਜਾਂਦਾ। ਬਸ ਸਮਝ ਲਓ ਜਦੋਂ ਆਪਾਂ ਇਹਨੂੰ ਸੁਣਦੇ ਹਾਂ, ਮਨ ਦੀ ਮੈਲ ਉਤਰ ਜਾਂਦੀ ਆ ਤੇ ਸਾਰਾ ਹੀ ਸਰੀਰ ਸਾਡਾ ਤਨ ਮਨ ਹਲਕਾ ਹੋ ਜਾਂਦਾ।
ਇਸ ਵਾਸਤੇ ਆਪਾਂ ਮਾਲਕ ਦੇ ਅੱਗੇ ਬੇਨਤੀ ਕਰਨੀ ਆ। ਬਸ ਇਹੀ ਸਭ ਤੋਂ ਵਧੀਆ ਸਮਾਂ ਹੈ। ਧਿਆਨ ਦੇ ਵਿੱਚ ਬੈਠ ਕੇ ਆਪਾਂ ਸਾਰਿਆਂ ਨੇ ਆਪੋ ਆਪਣੀ ਬੇਨਤੀ ਕਰਨੀ ਆ। ਬੇਨਤੀ ਤਾਂ ਸੇਮ ਆ ਜੇ ਅਧਿਆਤਮਿਕ ਦੇ ਰਸਤੇ ਤੇ ਜਾਣਾ ਆ ਕਿ ਮਹਾਰਾਜ ਕਿਰਪਾ ਕਰੋ ਨਾਮ ਦੀ, ਮਹਾਰਾਜ ਕਿਰਪਾ ਕਰੋ ਮਿਲਾਪ ਹੋ ਜਾਏ। ਇੱਥੇ ਕੋਈ ਵੀ ਦੁਨਿਆਵੀ ਇੱਛਾ ਰੱਖ ਕੇ ਨਹੀਂ, ਨਾ ਮੈਨੂੰ ਗੱਡੀਆਂ ਕਾਰਾਂ ਮਿਲ ਜਾਣ, ਮੇਰਾ ਵਿਆਹ ਹੋ ਜਾਵੇ, ਆਹ ਹੋ ਜਾਵੇ, ਉਹ ਹੋ ਜਾਵੇ, ਸੰਸਾਰ। ਅਧਿਆਤਮਿਕ ਦੇ ਰਸਤੇ ਉੱਤੇ ਸਾਡੀ ਉੱਨਤੀ ਹੋ ਜਾਵੇ, ਵਾਧਾ ਪੈ ਜਾਵੇ, ਸਾਨੂੰ ਸੰਗਤ ਮਿਲ ਜਾਵੇ। ਹੋਰ ਜੋ ਅਧਿਆਤਮਿਕ ਦੇ ਰਸਤੇ ਤੇ ਆਪਾਂ ਸਾਰਾ ਕੁਝ ਮੰਗ ਸਕਦੇ ਹਾਂ। ਜਦੋਂ ਨਾਮ ਦੀ ਪ੍ਰਾਪਤੀ ਹੋ ਗਈ, ਫਿਰ ਆਪਾਂ ਕੀ ਮੰਗਣਾ ਕਿ ਅਸੀਂ ਮਹਾਰਾਜ ਇਸ ਨਾਮ ਦੇ ਵਿੱਚ ਸਮਾ ਜਾਈਏ, ਸਾਨੂੰ ਸਿਖਾ ਦਿਓ, ਸਾਨੂੰ ਆਉਂਦਾ ਨਹੀਂ, ਸਾਨੂੰ ਪਤਾ ਨਹੀਂ ਲੱਗਦਾ ਵੀ ਕਿੱਦਾਂ ਸਮਾਉਣਾ ਇਸ ਨਾਮ ਦੇ ਵਿੱਚ। ਜਦੋਂ ਆਪਾਂ 1 ਘੰਟਾ ਜਾਂ 1.5 ਘੰਟਾ ਬੋਲ ਕੇ simran ਕਰ ਲੈਂਦੇ ਹਾਂ, ਫਿਰ ਆਪਾਂ ਨੂੰ ਘੱਟੋ ਘੱਟ ਨਹੀਂ ਤਾਂ 15-20 ਮਿੰਟ ਤਾਂ ਬੈਠਣਾ ਹੀ ਚਾਹੀਦਾ ਧਿਆਨ ਦੇ ਵਿੱਚ, ਜਿੱਥੇ ਆਪਾਂ ਨੂੰ ਕੋਈ ਫੁਰਨਾ ਨਾ ਆਵੇ। ਇਹਨਾਂ ਨੂੰ ਸੁਣਦੇ ਸੁਣਦੇ ਖੁਮਾਰੀ ਚੜ੍ਹਦੀ ਹੈ ਤੇ ਨੀਂਦ ਆਉਂਦੀ ਹੈ, ਉਹ ਜ਼ਰੂਰ ਲਓ। ਬਸ ਇਹ ਪ੍ਰੈਕਟਿਸ, ਇਹ ਅਭਿਆਸ, ਇਹ ਮਿਹਨਤ ਰੋਜ਼ਾਨਾ ਕਰਨੀ ਆ, ਹਰ ਸਮੇਂ ਕਰਨੀ ਆ। ਇਹੀ ਤਾਂ ਗੁਰਬਾਣੀ ਦੇ ਵਿੱਚ ਦੱਸਿਆ ਨਾ ਕਿ ਆਪਣੀ ਇਹੀ ਅਸਲੀ ਭਗਤੀ ਆ, ਇਹ ਪੂਜਾ ਆ, ਜਿੰਨੀ ਕਰਨੀ ਆ ਕਰ ਲਓ। ਬਾਹਰੀ ਤੌਰ 'ਤੇ ਵੀ ਤਾਂ ਆਪਾਂ ਕਰਦੇ ਹੀ ਆ, ਬੜੇ ਚਾਅ ਦੇ ਨਾਲ ਕਰਦੇ ਆ। ਕੋਈ ਨਗਰ ਕੀਰਤਨ ਆ ਜਾਵੇ, ਆਪਾਂ ਕਿੱਦਾਂ ਅੱਗੇ ਹੋ ਹੋ ਕੇ ਸੇਵਾ ਕਰਦੇ ਆ। ਕਿਤੇ ਵੀ ਕੋਈ ਸੇਵਾ ਹੋਵੇ, ਛਬੀਲ ਦੀ ਸੇਵਾ ਹੋਵੇ, ਗੁਰਦੁਆਰਾ ਸਾਹਿਬ ਜੋੜੇ ਝਾੜਨ ਦੀ ਸੇਵਾ ਹੋਵੇ, ਲੰਗਰ ਦੀ ਸੇਵਾ ਹੋਵੇ, ਇਹ ਵੀ ਪੂਜਾ ਹੈ, ਇਹ ਵੀ ਸੇਵਾ ਹੈ, ਇਹ ਵੀ ਆਪਾਂ ਵੱਧ ਤੋਂ ਵੱਧ ਕਰਨੀ ਹੈ। ਅਸੀਂ ਇਹ ਨਾਮ simran ਕਰਨ ਤੋਂ ਬਾਅਦ ਤਾਂ ਸੁਣਨਾ ਤਾਂ ਜੋ ਮਨ ਇਹਦੇ ਵਿੱਚ ਸਮਾ ਕੇ ਆਪਣੇ ਘਰੇ ਚੱਲ ਜਾਵੇ। ਸਾਨੂੰ ਆਪਣੇ ਮਾਲਕ ਦੀ, ਪਿਤਾ ਦੀ ਆਵਾਜ਼ ਦੀ ਪਹਿਚਾਣ ਰਵੇ ਕਿ ਕਿਹੋ ਜਿਹੀ ਆਵਾਜ਼ ਆ। ਹੁਣ ਜਿਹੜੀ ਪਹਿਚਾਣ ਹੋਣੀ ਆ ਉਹ ਸੁਣ ਸੁਣ ਕੇ ਹੋਣੀ ਆ, ਜਿਹੜਾ ਪਿਆਰ ਪੈਣਾ ਆ ਉਹ ਵੀ ਸੁਣ ਸੁਣ ਕੇ ਹੋਣਾ। ਜਿੰਨਾ ਆਪਾਂ ਇੱਧਰ ਧਿਆਨ ਰੱਖਾਂਗੇ ਉਨਾ ਪਿਆਰ ਪੈ ਜਾਣਾ। ਜੀਵ ਜਿਸ ਚੀਜ਼ ਦੇ ਨਾਲ ਜ਼ਿਆਦਾ ਰਹਿੰਦਾ, ਇਹਦਾ ਉੱਧਰ ਪਿਆਰ ਪੈ ਜਾਂਦਾ। ਜੇ ਆਪਾਂ ਮਾਲਕ ਵੱਲ ਆਪਣਾ ਜ਼ਿਆਦਾ ਸਮਾਂ ਬਿਤਾਵਾਂਗੇ, simran ਕਰਾਂਗੇ, ਇੱਧਰ ਪਿਆਰ ਪੈ ਜਾਊਗਾ। ਜੇ ਆਪਾਂ ਉੱਧਰ ਲੱਗੇ ਰਹੇ, ਉੱਧਰ ਪਿਆਰ ਪੈ ਜਾਊਗਾ। ਆਪਾਂ ਬੈਠਣ ਲੱਗਿਆਂ ਦੇਖਣਾ ਕਿ ਸਾਡੇ ਅੰਦਰ ਕਿਹੜੀ ਆਵਾਜ਼ ਸੁਣਾਈ ਸਾਨੂੰ ਦਿੰਦੀ ਹੈ, ਕਿੱਦਾਂ ਦੀ ਆਵਾਜ਼ ਹੈ। ਜੇ ਨਹੀਂ ਸੁਣਾਈ ਦਿੰਦੀ ਤਾਂ ਵਿਚਾਰਾਂ ਨੂੰ ਮਾਰ ਲੈਣਾ। ਦੇਖੋ, ਇਸ ਆਵਾਜ਼ ਨੂੰ ਸੁਣਦੇ ਨੇ ਕਈ ਜੀਵ, ਆਪਾਂ ਸੁਣਦੇ ਹਾਂ, ਪਰ ਇਹਦੇ ਉੱਤੇ ਸਾਨੂੰ ਭਰੋਸਾ ਵੀ ਹੋਣਾ ਚਾਹੀਦਾ। ਜੇ ਭਰੋਸਾ ਨਹੀਂ ਹੋਇਆ ਤਾਂ ਉਹ ਚੀਜ਼ ਪ੍ਰੋਪਰ ਕੰਮ ਨਹੀਂ ਕਰਦੀ। ਜਦੋਂ ਸਾਡਾ ਭਰੋਸਾ ਬਣ ਗਿਆ, ਆਪਾਂ ਤਨ ਮਨ ਧਨ ਮਾਲਕ ਅੱਗੇ ਧਰ ਦਿੱਤਾ, ਤਾਂ ਇਹ ਸ਼ਬਦ ਜੀਵ ਦਾ ਭਲਾ ਕਰਦੇ ਨੇ। ਇਸ ਤਰ੍ਹਾਂ ਆਪਾਂ ਇਹ ਪਿਆਰੀ ਜਿਹੀ ਆਵਾਜ਼ ਦਾ ਬੜੀ ਗਹਿਰਾਈ ਦੇ ਨਾਲ ਪਿੱਛਾ ਕਰਨਾ ਆ ਕਿ ਕਿੱਥੇ ਤੱਕਰ ਜਾਂਦੀ ਆ, ਕਿੱਥੋਂ ਆਉਂਦੀ ਆ। ਫਿਰ ਆਪਾਂ ਇਹ ਵੀ ਦੇਖਣਾ ਕਿ ਸਾਡਾ ਮਨ ਕਿੱਥੇ ਬੈਠਦਾ ਹੈ।